ਸਭ ਤੋਂ ਪਹਿਲਾਂ ਇਸ ਚੈਨਲ ਨਾਲ ਜੁੜੀ ਹੋਈ ਸਭ ਸੰਗਤ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਭ ਸੰਗਤ ਜੀ ਨੂੰ ਜੈ ਸਾਈਆਂ ਦੀ ਜੀ। ਤੁਸੀਂ ਵੀ ਕਦੀ ਐਤਵਾਰ ਦੀ ਚੌਂਕੀ ਬਾਬਾ ਸੰਤ Sai Lok ਦਰਬਾਰ ਤੇ ਭਰਨ ਗਏ ਹੋਵੋਗੇ। ਕਦੀ ਸੋਚਿਆ ਤੁਸੀਂ ਉੱਥੇ ਜਾ ਕੇ ਕਿੰਨਾ ਚਿਰ ਚੌਂਕੀ ਭਰੀ? ਕਦੀ ਸੋਚਿਆ ਤੁਸੀਂ ਉੱਥੇ ਜਾ ਕੇ ਕੀ ਕੀ ਕੀਤਾ? ਨਹੀਂ ਸੋਚਿਆ ਅਤੇ ਨਹੀਂ ਵਿਚਾਰਿਆ। ਪਰ ਅਸੀਂ ਸੰਤ Sai Lok ਬਾਬਾ ਜੀ ਦੀ ਕਿਰਪਾ ਨਾਲ madhar multimedia ਚੈਨਲ ਰਾਹੀਂ ਐਤਵਾਰ ਦੀ ਚੌਂਕੀ ਬਾਰੇ ਉਹ ਸਭ ਕੁਝ ਆਪ ਜੀ ਨਾਲ ਸਾਂਝਾ ਕਰਾਂਗੇ ਜੋ ਆਪ ਜੀ ਦੇ ਜ਼ਰੂਰ ਕੰਮ ਆਵੇਗਾ। ਐਤਵਾਰ ਦੀ ਚੌਂਕੀ ਬਾਬਾ ਸੰਤ Sai Lok ਜੀ ਦੇ ਕਦਮਾਂ ਵਿੱਚ ਭਰਨ ਦਾ ਇੱਕ ਖਾਸ ਦਿਨ ਹੁੰਦਾ ਹੈ। ਵੈਸੇ ਤਾਂ ਹਰ ਦਿਨ ਖਾਸ ਹੀ ਹੈ, ਪਰ ਐਤਵਾਰ ਬਾਬਾ ਜੀ ਦੀ ਪੱਕੀ ਮਨੌਤ ਹੈ, ਇਸ ਲਈ ਇਸ ਦਿਨ ਚੌਂਕੀ ਭਰਨਾ ਬੇਹੱਦ ਜ਼ਰੂਰੀ ਹੁੰਦਾ ਹੈ। ਐਤਵਾਰ ਦੀ ਚੌਂਕੀ ਭਰਨ ਲਈ ਸਾਫ਼ ਸੁਥਰੇ ਬਣ ਕੇ ਹੀ ਬਾਬਾ ਜੀ ਦੇ ਦਰਬਾਰ ਤੇ ਜਾਣਾ ਚਾਹੀਦਾ ਹੈ। ਤੁਸੀਂ ਦਰਬਾਰ ਤੇ ਗਏ, ਮੱਥਾ ਟੇਕਿਆ, ਚਲੋ ਵਾਪਸ, ਇਹ ਕੋਈ ਚੌਂਕੀ ਭਰਨਾ ਨਹੀਂ ਹੁੰਦਾ। ਤੁਸੀਂ ਦਰਬਾਰ ਤੇ ਗਏ, ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ, ਸਮਾਂ ਬਰਬਾਦ ਕੀਤਾ ਤੇ ਚੱਲੇ ਵਾਪਸ, ਇਹ ਕੋਈ ਚੌਂਕੀ ਭਰਨਾ ਨਹੀਂ ਸਮਝਿਆ ਜਾਂਦਾ। ਘੱਟੋ ਘੱਟ ਦਰਬਾਰ ਤੇ ਮੱਥਾ ਟੇਕ ਕੇ ਜ਼ਿਆਦਾ ਨਹੀਂ ਤਾਂ ਇੱਕ ਘੰਟਾ ਤਾਂ ਹਾਜ਼ਰੀ ਜ਼ਰੂਰ ਭਰਨੀ ਚਾਹੀਦੀ ਹੈ। ਹਾਜ਼ਰੀ ਵੀ ਇਹੋ ਜਿਹੀ ਭਰੋ ਕਿ ਇਹ ਨਾ ਹੋਵੇ ਤੁਸੀਂ ਉੱਥੇ ਬੈਠ ਕੇ ਆਸੇ-ਪਾਸੇ ਦੀਆਂ ਚੁਗਲੀਆਂ ਕਰਕੇ ਹੀ ਸਮਾਂ ਬਰਬਾਦ ਕਰ ਲਿਆ ਹੈ। ਬੈਠੋ ਇਸ ਤਰ੍ਹਾਂ ਕਿ ਤੁਹਾਨੂੰ ਜਾਪੇ ਤੁਹਾਡੇ ਅਤੇ ਤੁਹਾਡੇ ਤੋਂ ਇਲਾਵਾ ਉੱਥੇ ਸਿਰਫ ਬਾਬਾ ਜੀ ਹੀ ਹਨ। ਹੋ ਸਕੇ ਤਾਂ ਚੌਂਕੀ ਭਰਨ ਗਏ ਪ੍ਰਸ਼ਾਦ ਜ਼ਰੂਰ ਲੈ ਕੇ ਜਾਵੋ। ਮਨ ਕਰੇ ਤਾਂ ਉੱਥੇ ਕਿਸੇ ਵੀ ਤਰ੍ਹਾਂ ਦੀ ਸੇਵਾ ਜ਼ਰੂਰ ਕਰੋ, ਚਾਹੇ ਸਫਾਈ ਦੀ ਹੀ ਸੇਵਾ ਕਿਉਂ ਨਾ ਹੋਵੇ। ਬਾਬਾ ਜੀ ਦੇ ਦਰਬਾਰ ਤੇ ਪੰਜ, ਸੱਤ ਜਾਂ ਗਿਆਰਾਂ ਚੌਂਕੀਆਂ ਭਰਨ ਦਾ ਕੋਈ ਨਿਯਮ ਨਹੀਂ ਹੁੰਦਾ। ਜਿੰਨੀਆਂ ਜ਼ਿਆਦਾ ਚੌਂਕੀਆਂ ਭਰੋਗੇ, ਉਸ ਦਾ ਲਾਹਾ ਹੀ ਤੁਹਾਨੂੰ ਮਿਲਣਾ ਹੈ। ਜੇਕਰ ਤੁਸੀਂ ਬਾਬਾ ਜੀ ਲਈ ਟਾਈਮ ਕੱਢ ਕੇ ਹਰ ਐਤਵਾਰ ਦੀ ਚੌਂਕੀ ਭਰੋਗੇ ਤਾਂ ਫਿਰ ਬਾਬਾ ਜੀ ਵੀ ਤੁਹਾਡੇ ਲਈ ਟਾਈਮ ਕੱਢਣਗੇ। ਸੋ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਸੀ ਕਿ ਐਤਵਾਰ ਦੀ ਚੌਂਕੀ ਬਾਬਾ ਜੀ ਦੇ ਦਰਬਾਰ ਤੇ ਭਰਨ ਦਾ ਬਹੁਤ ਲਾਹਾ ਮਿਲਦਾ ਹੈ, ਪਰ ਭਰੋ ਸੱਚੇ ਮਨ, ਸੱਚੇ ਇਰਾਦੇ ਅਤੇ ਵਿਸ਼ਵਾਸ ਦੇ ਨਾਲ। ਚੌਂਕੀ ਜਿੰਨਾ ਸਮਾਂ ਵੀ ਭਰਨੀ ਹੈ, ਉਹ ਸਮਾਂ ਤੁਹਾਡੇ ਲੇਖੇ ਵਿੱਚ ਲਿਖਿਆ ਜਾਂਦਾ ਹੈ। ਚੌਂਕੀ ਭਰਨ ਨਾਲ ਤੁਸੀਂ ਇੱਕ ਤਾਂ ਬਾਬਾ ਜੀ ਦੇ ਬਹੁਤ ਕਰੀਬ ਹੋ ਜਾਂਦੇ ਹੋ ਅਤੇ ਦੂਸਰਾ ਤੁਸੀਂ ਆਉਣ ਵਾਲੀਆਂ ਆਫਤਾਂ ਦਾ ਮੁਕਾਬਲਾ ਕਰਨ ਵਿੱਚ ਸੁਖਾਲੇ ਹੋ ਜਾਂਦੇ ਹੋ। ਇੱਥੋਂ ਤੱਕ ਕਈ ਵਾਰ ਸ਼ਰਧਾ ਨਾਲ ਭਰੀਆਂ ਚੌਂਕੀਆਂ ਤੁਹਾਡੀਆਂ ਕਈ ਮੁਸੀਬਤਾਂ ਬਾਬਾ ਜੀ ਦੀ ਕਿਰਪਾ ਨਾਲ ਟਲ ਵੀ ਜਾਂਦੀਆਂ ਹਨ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੈ ਸਾਈਆਂ ਦੀ ਜੀ, ਜੈਕਾਰਾ ਸੰਤ Sai Lok ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।